ਲਓ ਜੀ, ਮੈਂ ਤੁਹਾਡਾ ਆਪਣਾ Veeru Gureh ਜੀ। ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਚਮਕੌਰ ਸਾਹਿਬ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਔਰ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਦੇ ਯਾਦ ਨੂੰ ਸਮਰਪਿਤ ਜਿਹੜਾ ਗੁਰਦੁਆਰਾ ਸਾਹਿਬ ਪਹੁੰਚ ਚੁੱਕਿਆ ਤੇ ਬੱਚੇ ਬੜੇ ਆਪਣਾ ਇੰਜੋਇਮੈਂਟ ਕਰਦੇ ਪਏ ਆ। ਪਹਿਲਾਂ ਸ਼ਹੀਦ ਦੇ ਦਾਸਤਾਨ ਦੇਖ ਕੇ ਆਏ ਆ ਤੇ ਹੁਣ ਅਸੀਂ ਗੁਰਦੁਆਰਾ ਸਾਹਿਬ ਵਿੱਚ ਪਹੁੰਚੇ ਆ ਤੇ ਬੜੇ ਸਾਰੀ ਰਿਸਪੈਕਟਡ ਆ ਸਾਡੇ ਟੀਚਰ ਸਾਹਿਬਾਨ ਜਿਹੜੇ ਕਿ ਔਰ ਬੱਚਿਆਂ ਨੂੰ ਗਾਈਡ ਕਰਕੇ ਔਰ ਨਾਲ ਹੀ ਮਾਸਟਰ ਕੁਲਦੀਪ ਸਿੰਘ ਜੀ ਔਰ ਰਾਜੂ ਖਾਲਸਾ ਜੀ, ਹਰਪ੍ਰੀਤ ਸਿੰਘ ਜੀ, ਜੋ ਬੱਚਿਆਂ ਨੂੰ ਗਾਈਡ ਕਰਕੇ ਲਿਜਾ ਰਹੇ ਨੇ ਔਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਵਧੀਆ ਇੱਕ ਡਿਸਪਲਿਨ ਦੇ ਤਹਿਤ ਜਿਹੜਾ ਕਿ ਅਸੀਂ ਬੱਚਿਆਂ ਨੂੰ ਗਾਈਡ ਕੀਤਾ ਔਰ ਪੂਰੀ ਸਿੱਖ ਇਤਿਹਾਸ ਦੀ ਜਿਹੜੀ ਚਾਨਣਾ ਬਾਰੇ ਜਾਣਾ ਜਾਣੂ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਬੱਚਿਓ, ਸਵਾਦ ਆਇਆ ਪੂਰਾ ਦਿਨ ਦਾ ਪੂਰਾ ਘੁੰਮਣ ਦਾ? ਤੇ ਅੱਜ ਜਿਹੜੀ ਤੁਸੀਂ ਦਾਸ ਆਪਣੇ ਸ਼ਹੀਦ ਦੇ ਦਾਸਤਾਨ ਦੇਖੀ ਆ, ਉਹਦੇ ਵਿੱਚ ਜੇ ਤੁਹਾਨੂੰ ਇੱਕ ਕੁਐਸਚਨ ਪੁੱਛਣਾ ਹੋਵੇ ਵੀ ਕਿਹੜਾ ਸੀਨ ਚੰਗਾ ਲੱਗਿਆ, ਵਧੀਆ ਲੱਗਿਆ, ਤਾਂ ਕੀ ਦ- ਕੌਣ ਦੱਸ ਸਕਦਾ? ਕੋਈ ਕੌਣ ਦੱਸ ਸਕਦਾ? ਦੱਸੋ, ਦੱਸੋ, ਕੌਣ ਦੱਸ ਸਕਦਾ? ਦੱਸੋ।
ਐਂਡ ਵਾਲਾ।
ਐਂਡ ਵਾਲਾ, ਠੀਕ ਹੈ, ਠੀਕ ਹੈ।
ਮੈਨੂੰ ਸੈਕਿੰਡ ਵਾਲਾ। ਸੈਕਿੰਡ ਵਾਲਾ।
ਸੈਕਿੰਡ ਵਾਲਾ।
ਐਂਡ ਵਾਲਾ।
ਕਿਹੜਾ, ਬੋਲ ਕੇ ਦੱਸੋ।
ਐਂਡ ਵਾਲਾ, ਐਂਡ ਵਾਲਾ।
ਠੀਕ ਹੈ।
ਫਿਫਥ ਵਾਲਾ।
ਓਕੇ ਓਕੇ,
ਐਂਡ ਵਾਲਾ, ਐਂਡ ਵਾਲਾ।
ਠੀਕ ਹੈ, ਠੀਕ ਹੈ, ਠੀਕ ਹੈ, ਓਕੇ ਜੀ, ਓਕੇ ਓਕੇ ਓਕੇ। ਚਲੋ ਹੁਣ ਆਪਾਂ ਚਲੋ।
ਸਾਨੂੰ ਸੈਕਿੰਡ।
ਹਾਂ, ਚਲੋ ਠੀਕ ਹੈ।
ਇਹਦਾ ਜਵਾਬ ਇਹ ਆ ਵੀ ਬਾਬਾ ਬੰਦਾ ਸਿੰਘ ਬਹਾਦਰ।
ਹੂੰ ਐਂਡ ਵਾਲਾ ਜਵਾਬ ਆ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜਿਹੜਾ ਲਾਸਟ ਵਾਲਾ ਸੀਨ ਸੀ, ਉਹ ਬਹੁਤ ਸੋਹਣਾ ਚੰਗਾ ਲੱਗਿਆ ਉਹਨਾਂ ਨੇ, ਠੀਕ ਹੈ, ਬਦਲਾ ਲਿਆ ਹੈ।
ਐਂਡ ਵਾਲਾ।
ਹਾਂ, ਠੀਕ ਹੈ, ਠੀਕ ਹੈ। ਚਲੋ ਹੁਣ ਹੁਣ ਆਓ, ਚਲੋ ਮੱਥਾ ਟੇਕੋ ਤੁਸੀਂ ਸਾਰੇ ਜਣੇ, ਮੱਥਾ ਟੇਕੋ। ਚਲੋ ਹੁਣ ਮੱਥਾ ਟੇਕੋ ਸਾਰੇ ਜਣੇ।
ਬਾਏ।
Bye bye.
ਯਾਰ, ਬਹੁਤ ਮਿੱਟੀ ਤੇ ਧੂੜ ਮਿੱਟੀ।
ਕੀ ਕਹਿਣੀ ਆ?
ਉਹ ਚੁੱਪ ਰਿਹਾ ਕਰੋ ਦੋ ਮਿੰਟ, ਚੁੱਪ ਹੀ ਰਿਹਾ ਕਰੋ, ਸ਼ਾਂਤੀ ਵਰਤਿਆ ਕਰੋ ਭਰਾਈ। ਦਸ ਮਿੰਟ ਬੈਠਾਂਗੇ ਆਪਾਂ।
ਹਾਂ ਹਾਂ, ਜ਼ਰੂਰ ਬੈਠੋ ਜੀ। ਲਓ ਜੀ, ਹੁਣ ਮੱਥਾ ਟੇਕਣ ਵਾਸਤੇ ਬੱਚੇ ਅੰਦਰ ਜਾ ਰਹੇ ਆ ਜੀ। ਤੁਸੀਂ ਦੇਖ ਸਕਦੇ ਹੋ ਜੀ, ਕੜਾਹ ਪ੍ਰਸ਼ਾਦ ਇੱਥੋਂ ਲਵੋ ਜੀ। ਬਹੁਤ ਵਧੀਆ ਵਿਊ ਆ ਔਰ ਬੜੀ ਮਨ ਨੂੰ ਸ਼ਾਂਤੀ ਮਿਲਦੀ। ਇੱਧਰ ਜੋੜਾ ਘਰ ਤੁਸੀਂ ਦੇਖ ਸਕਦੇ ਹੋ ਤੇ ਇੱਧਰ ਜਿਹੜੇ ਕਿ ਤੁਸੀਂ ਦੇਖ ਸਕਦੇ ਹੋ ਸ਼ਹੀਦ ਸਿੰਘਾਂ ਦੀ ਜਿਹੜੀ ਡਿਟੇਲ ਦਿੱਤੀ ਗਈ ਹੈ, ਜਿਹੜੇ ਕਿ ਇਸ ਚਮਕੌਰ ਦੀ ਗੜ੍ਹੀ ਵਿੱਚ ਜਿਹੜੇ ਸਿੰਘ ਸ਼ਹੀਦ ਹੋਏ ਸੀਗੇ, ਤੁਸੀਂ ਦੇਖ ਸਕਦੇ ਹੋ।
ਭਾਈ ਸਹਿਜ ਸਿੰਘ ਜੀ, ਭਾਈ ਸਰਦੂਲ ਸਿੰਘ ਜੀ, ਭਾਈ ਸਰੂਪ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਭਾਈ ਸੁਜਾਨ ਸਿੰਘ ਜੀ, ਭਾਈ ਸ਼ੇਰ ਸਿੰਘ ਜੀ, ਭਾਈ ਸੇਵਾ ਸਿੰਘ ਜੀ, ਭਾਈ ਸੰਗੋ ਸਿੰਘ ਜੀ, ਭਾਈ ਸੰਤ ਸਿੰਘ ਜੀ, ਭਾਈ ਹਰਦਾਸ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਕਰਮ ਸਿੰਘ ਜੀ, ਭਾਈ ਕਿਰਪਾਲ ਸਿੰਘ ਜੀ, ਭਾਈ ਖੜਕ ਸਿੰਘ ਜੀ, ਭਾਈ ਸੁਖਦਾਸ ਸਿੰਘ ਜੀ, ਭਾਈ ਗੁਰਦਿੱਤ ਸਿੰਘ ਜੀ, ਭਾਈ ਗੁਲਾਬ ਸਿੰਘ ਜੀ, ਭਾਈ ਗੰਗਾ ਸਿੰਘ ਜੀ, ਭਾਈ ਗੰਡਾ ਸਿੰਘ ਜੀ, ਭਾਈ ਚੜ੍ਹਤ ਸਿੰਘ ਜੀ, ਭਾਈ ਜਵਾਹਰ ਸਿੰਘ ਜੀ, ਭਾਈ ਜੈਮਲ ਸਿੰਘ ਜੀ, ਭਾਈ ਜਵਾਲਾ ਸਿੰਘ ਜੀ, ਭਾਈ ਝੰਡਾ ਸਿੰਘ ਜੀ, ਭਾਈ ਟੇਕ ਸਿੰਘ ਜੀ, ਭਾਈ ਠਾਕੁਰ ਸਿੰਘ ਜੀ, ਭਾਈ ਤਰਲੋਕ ਸਿੰਘ ਜੀ, ਭਾਈ ਦਿਆਲਾ ਸਿੰਘ ਜੀ, ਭਾਈ ਦਮੋਦਰ ਸਿੰਘ ਜੀ, ਭਾਈ ਨਰਾਇਣ ਸਿੰਘ ਜੀ, ਭਾਈ ਨਿਹਾਲ ਸਿੰਘ ਜੀ, ਭਾਈ ਪੰਜਾਬ ਸਿੰਘ ਜੀ, ਭਾਈ ਪ੍ਰੇਮ ਸਿੰਘ ਜੀ, ਭਾਈ ਸਾਵਾ ਸਿੰਘ ਜੀ, ਭਾਈ ਵਿਸ਼ਨ ਸਿੰਘ ਜੀ, ਭਾਈ ਭਗਵਾਨ ਸਿੰਘ ਜੀ, ਭਾਈ ਮਹਿਤਾਬ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਰਣਜੀਤ ਸਿੰਘ ਜੀ, ਭਾਈ ਰਤਨ ਸਿੰਘ ਜੀ, ਭਾਈ ਮਦਨ ਮਦਨ ਸਿੰਘ ਜੀ ਤੇ ਔਰ ਭਾਈ ਕੋਠਾ ਸਿੰਘ ਜੀ ਔਰ ਭਾਈ ਸੰਗਤ ਸਿੰਘ ਜੀ। ਇਹ ਸਿੱਖਾਂ ਦੀ ਜਿਹੜੀ ਸ਼ਹੀਦ ਇਸ ਚਮਕੌਰ ਦੀ ਗੜ੍ਹੀ ਵਿੱਚ ਹੋਈ ਸੀ। ਤੁਸੀਂ ਆਹ ਦੇਖੋ ਸੰਖੇਪ ਜਿਹੜਾ ਇਤਿਹਾਸ, ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ, ਸ਼੍ਰੀ ਚਮਕੌਰ ਸਾਹਿਬ, ਰੂਪਨਗਰ। ਇਹ ਸਥਾਨ ਮੈਦਾਨੇ ਜੰਗ ਦੀ ਯਾਦਗਾਰ ਤੇ ਸ਼ਹੀਦ ਹੋਏ ਦੋ ਸਾਹਿਬਜ਼ਾਦੇ ਤੇ ਪੰਜ ਪਿਆਰਿਆਂ ਵਿੱਚੋਂ ਤਿੰਨ ਪਿਆਰਿਆਂ ਵਿੱਚ ਲਗਭਗ ਚਾਲੀ ਸਿੰਘਾਂ ਦਾ ਅੰਗੀਠਾ ਸੰਸਕਾਰ ਅਸਥਾਨ ਹੈ ਜੀ। ਛੇ ਪੋਹ ਬਿਕਰਮੀ ਸਤਾਰਾਂ ਸੌ ਇਕਾਹਠ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਸ੍ਰੀ ਅਨੰਦਪੁਰ ਸਾਹਿਬ ਤਿਆਗ ਕੇ ਸਿੰਘਾਂ ਸਮੇਤ ਸੱਤ ਪੋਹ ਨੂੰ ਸ੍ਰੀ ਚਮਕੌਰ ਸਾਹਿਬ ਪਹੁੰਚੇ ਅਤੇ ਅੱਠ ਪੋਹ ਨੂੰ ਮੈਦਾਨੇ ਜੰਗ ਵਿੱਚ ਔਰੰਗਜ਼ੇਬ ਦੇ ਸੂਬਿਆਂ ਦੇ ਬਾਈ ਧਾਰ ਤੇ ਦਸ ਲੱਖ ਫੌਜ ਨਾਲ ਜੰਗ ਹੋਈ। ਗੋਲੀ ਬਾਰੂਦ ਖਤਮ ਹੋਣ ਉਪਰੰਤ ਸਿੰਘਾਂ ਵੱਲੋਂ ਨੰਗੀਆਂ ਤੇਗਾਂ ਤੇ ਲੈ ਕੇ ਕੱਚੀ ਗੜ੍ਹੀ ਤੋਂ ਬਾਹਰ ਆ ਕੇ ਵੈਰੀ ਨੇ ਫੌਜਾਂ ਤੇ ਭੁੱਖੇ ਸ਼ੇਰਾਂ ਵਾਂਗ ਪਿਆ ਕੇ ਆਹ ਲਾਹੂ ਲਹਾਉਂਦੇ ਹੋਏ ਦੋ ਵੱਡੇ ਸਾਹਿਬਜ਼ਾਦੇ ਭਾਈ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ, ਪੰਜ ਪਿਆਰੇ ਤੇ ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਚਾਲੀ ਸਿੰਘ ਲੱਖਾਂ ਵੇਲੇ ਤਲਵਾਰਾਂ ਤੀਰਾਂ ਤੀਰਾਂ ਨਾਲ ਮੌਤ ਦੇ ਘਾਟ ਉਤਰ ਕੇ ਆਪ ਵੀ ਸ਼ਹੀਦ ਹੋ ਗਏ ਤੇ ਇੱਥੇ ਦੋਵਾਂ ਸਾਹਿਬਜ਼ਾਦੇ ਤੇ ਤਿੰਨ ਪਿਆਰੇ ਲਗਭਗ ਚਾਲੀ ਸਿੰਘਾਂ ਦਾ ਸੰਸਕਾਰ ਬੀਬੀ ਸ਼ਰਨ ਕੌਰ ਜੀ ਦੇ ਪਿੰਡ ਫਰੀਦ ਗੜ੍ਹੀ ਵਾਲਿਆਂ ਵਿਖੇ ਹੋਇਆ।